ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦਾ ਹਰਾ ਪਿੰਡ ਮੁਰਦਾਬਾਦ, ਕਾਦੀਆਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮਾਲਵਿੰਦਰ ਸਿੰਘ ਲਵਲੀ, ਸਰਪੰਚ ਮੁਸ਼ਕਾਬਾਦ ਤੋਂ ਜੀ।
ਸਰਪੰਚ ਸਾਹਿਬ, ਧਰਨਾ ਲਗਾਇਆ?
ਹਾਂਜੀ।
ਤੇ ਲੰਬਾ ਸੰਘਰਸ਼ ਹੈ ਕਾਫੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਪੋਸਟਰ ਵੀ ਲਗਾਏ ਸੀ ਪਿੰਡਾਂ 'ਚ।
ਬਸ ਫੈਕਟਰੀ ਦੇ ਸੰਬੰਧ ਵਿੱਚ ਹੈ ਜੀ, ਉਹ ਫੈਕਟਰੀ ਦਾ ਕੰਮ ਚੱਲੀ ਜਾ ਰਿਹਾ ਜੀ। ਇਹਦੇ ਕਰਕੇ ਫਿਰ ਲੋਕ ਹੁਣ ਸੜਕਾਂ ਤੇ ਆ ਗਏ ਵੀ ਜਿੰਨਾ ਚਿਰ ਹੁਣ ਪੂਰਨ ਤੌਰ ਤੇ ਬੰਦ ਨਹੀਂ ਹੁੰਦਾ, ਅਸੀਂ ਇੱਥੋਂ ਜਾਣਾ ਨਹੀਂ ਜੀ। ਅਣਮਿੱਥੇ ਸਮੇਂ ਵਾਸਤੇ ਧਰਨਾ ਜੀ।
ਤੇ ਹੁਣ ਤੁਸੀਂ ਕੀ ਕੀ ਚਾਹੁੰਦੇ ਹੋ ਵੀ ਕੌਣ ਆ ਕੇ ਤੁਹਾਡੀ ਗੱਲ ਸੁਣੇ ਇੱਥੇ?
ਸਰਕਾਰ ਸੁਣੇ ਜੀ ਆ ਕੇ, ਜਿਹੜਾ ਕੋਈ ਇਹਨਾਂ ਦਾ ਅਧਿਕਾਰੀ, ਉੱਚ ਅਧਿਕਾਰੀ ਹੈ, ਸਾਡਾ ਹੱਲ ਕਰਾਵੇ ਜੀ। ਅਸੀਂ ਇੱਥੇ ਬੈਠ ਕੇ ਕਰਨਾ ਨਹੀਂ ਧੁੱਪ ਵਿੱਚ।
ਜੇਕਰ ਨਹੀਂ ਕੋਈ ਆਉਂਦਾ ਤਾਂ ਪ- ਧਰਨਾ ਪੂਰਾ ਜਾਰੀ ਰਹੂਗਾ?
ਜਾਰੀ ਰਹੂਗਾ ਜੀ।
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਜ਼ਹਿਰੀਲੀ ਗੈਸ ਫੈਕਟਰੀ ਵਾਲਾ ਧਰਨਾ ਲੱਗ ਰਿਹਾ, ਅਹ ਫੈਕਟਰੀ ਲੱਗ ਰਹੀ ਆ, ਉਹ ਅਸੀਂ ਲੱਗਣ ਨਹੀਂ ਦੇਣੀ ਜੀ ਫੈਕਟਰੀ, ਕਿਉਂਕਿ ਇਹਦੇ ਨਾਲ ਸਾਡਾ ਵਾਤਾਵਰਨ ਆ ਜਿਹੜਾ ਉਹ ਦੂਸ਼ਿਤ ਹੋਊਗਾ। ਜੇ ਬਾਈ ਚਾਂਸ ਕਿਸੇ ਟਾਈਮ ਗੈਸ ਲੀਕ ਹੁੰਦੀ ਆ, ਉਹ ਹਵਾ ਦੇ ਵਿੱਚ ਰਲੂਗੀ ਜੀ, ਫਿਰ ਸਾਡੇ ਪਿੰਡ ਤੇ ਹੀ ਉਹਦਾ ਪ੍ਰਭਾਵ ਪੈਣਾ।
ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਕਿੰਨਾ ਚਿਰ ਲਈ ਬਹਿਣਾ ਧਰਨੇ ਤੇ?
ਇਹ ਧਰਨਾ ਜੀ ਸਾਡਾ ਅਣਮਿੱਥੇ ਸਮੇਂ ਲਈ ਆ। ਜਿੰਨਾ ਚਿਰ ਤੱਕ ਸਾਨੂੰ ਪ੍ਰਸ਼ਾਸਨ ਜਾਂ ਸਰਕਾਰ ਲਿਖਤੀ ਰੂਪ 'ਚ ਨਹੀਂ ਦਿੰਦੀ, ਓਨਾ ਚਿਰ ਤੱਕ ਅਸੀਂ ਇੱਥੋਂ ਨਹੀਂ ਜਾਵਾਂਗੇ। ਅਸੀਂ ਇੱਥੇ ਪੱਕਾ ਧਰਨਾ ਲਾ ਲਿਆ ਜੀ, ਚਾਹੇ ਮਹੀਨਾ, ਦੋ ਮਹੀਨੇ, ਜਿੰਨਾ ਮਰਜ਼ੀ। ਜਿੱਦਾਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੱਗੇ ਹੋਏ ਨੇ, ਉਸੇ ਤਰ੍ਹਾਂ ਇਹ ਪੱਕਾ ਧਰਨਾ ਰਹੂਗਾ।
ਇਹ ਧਰਨੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਦੇਖੋ ਜਿਹੜੀ ਫੈਕਟਰੀ ਲਗਾ ਰਹੇ ਨੇ ਜੀ, ਵੀ ਇਹ ਬਹੁਤ ਖਤਰਨਾਕ ਫੈਕਟਰੀ ਆ, ਵੀ ਇਹਦੇ 'ਚ ਗੈ- ਬਾਇਓ ਗੈਸ ਪਲਾਂਟ ਹੈ ਇਹ, ਵੀ ਇਹਦਾ ਨੁਕਸਾਨ ਹੈ, ਸਾਡੇ ਪਿੰਡ ਦਾ ਪਾਣੀ ਖਰਾਬ ਹੋਊਗਾ ਤੇ ਬਿਮਾਰੀ ਫੈਲੂਗੀ ਜੀ ਬਹੁਤ। ਵੀ ਇਹਦੇ ਕਰਕੇ ਅਸੀਂ ਦਸ ਵਾਰੀ ਕਿਤੇ ਮੀਟਿੰਗਾਂ ਏਡੀਸੀ ਸਾਹਿਬ ਨਾਲ ਵੀ ਕਰ ਲਈਆਂ ਤੇ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕਰ ਲਈਆਂ। ਵੀ ਇਹਦੇ ਕਰਕੇ ਕਿਰਪਾ ਅਸੀਂ ਸਾਡੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਨਾ ਲਗਾਈ ਜਾਵੇ, ਵੀ ਇਸ ਦਾ ਨੁਕਸਾਨ ਬਹੁਤ ਹੈ, ਵੀ ਆਲੇ ਦੁਆਲੇ ਮੱਖੀ ਮੱਛਰ ਉਹ ਵਧੂਗਾ। ਵੀ ਜੋ ਸਾਡਾ ਏਰੀਆ ਹੈ, ਐਗਰੀਕਲਚਰ ਏਰੀਆ ਸਾਡਾ ਬਹੁਤ ਵਧੀਆ, ਵੀ ਸਬਜ਼ੀਆਂ ਸਾਡੇ ਹੁੰਦੀਆਂ, ਗੰਨਾ ਸਾਡੇ ਹੁੰਦਾ ਤੇ ਜੀਰੀ, ਕਣਕ ਦੀ ਫਸਲ ਉਹ ਸਾਡੇ ਬੇਅੰਤੇ ਹੁੰਦੀ ਹੈ ਜੀ। ਵੀ ਇਹ- ਇਹਦੇ ਨਾਲ ਇਲਾਕਾ ਸਾਡਾ ਇੰਨਾ ਵਧੀਆ ਹੀ ਇਹ ਵੀ ਹੋਰ ਇਲਾਕਿਆਂ ਨਾਲੋਂ ਵੀ ਸੌ ਗੁਣਾ ਇਲਾਕਾ ਵੀ ਸਾਡਾ ਚੰਗਾ, ਪਾਣੀ ਸਾਡਾ ਇੰਨਾ ਵਧੀਆ ਵੀ ਬਿਨਾਂ ਫਿਲਟਰ ਤੋਂ ਅਸੀਂ ਪਾਣੀ ਪੀਂਦੇ ਆ ਜੀ। ਵੀ ਇਸ ਕਰਕੇ ਸਾਡੀ ਬੇਨਤੀ ਹੈ ਹੱਥ ਜੋੜ ਕੇ ਮਾਲਕ ਨੂੰ ਤੇ ਗਵਰਨਮੈਂਟ ਨੂੰ ਬੇਨਤੀ ਹੈ ਵੀ ਕਿਤੇ ਹੋਰ ਦੂਰ ਲਗਾਈ ਜਾਵੇ, ਜਿੱਥੇ ਕਿਤੇ ਪਾਣੀ ਮੰਨ ਲਓ ਵੀ ਦੂਰ ਏਰੀਆ ਪਬਲਿਕ ਤੋਂ ਦੂਰ ਲਗਾਈ ਜਾਵੇ ਕਿਤੇ। ਵੀ ਇਸ ਕਰਕੇ ਸਾਡਾ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਇਹ ਕਿਰਪਾ ਕਰਕੇ ਨਾ ਲਗਾਈ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁਲਵੀਰ ਸਿੰਘ ਮੁਸ਼ਕਾਬਾਦ ਤੇ ਅੱਜ ਅਸੀਂ ਅ, ਜਿਹੜੀ ਫੈਕਟਰੀ ਦੇ ਪਿੱਛੇ ਅਸੀਂ ਲੰਬੇ ਸਮੇਂ ਤੋਂ ਇੱਕ ਜਿਹੜਾ ਸੰਘਰਸ਼ ਕਰਦੇ ਆ ਰਹੇ ਸੀ ਕਿ ਫੈਕਟਰੀ ਬੰਦ ਕੀਤੀ ਜਾਵੇ, ਜੋ ਕਿ ਪ੍ਰਸ਼ਾਸਨ ਨੇ ਸਾਡੀ ਨਾ ਸੁਣਵਾਈ ਕੀਤੀ ਤੇ ਲਗਾਤਾਰ ਅਸੀਂ ਬਾਰ-ਬਾਰ ਪ੍ਰਸ਼ਾਸਨ ਦੀਆਂ ਮਿੰਨਤਾਂ ਤਰਲੇ ਤੇ ਸਰਕਾਰ ਤੱਕ ਆਪਣੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸਾਡੀ ਨਾ ਸੁਣਵਾਈ ਹੋਈ ਤਾਂ ਹਾਰ ਕੇ ਅੱਜ ਸਾਨੂੰ ਚੰਡੀਗੜ੍ਹ ਲੁਧਿਆਣਾ ਰੋਡ ਆ ਜਿਹੜਾ ਉਹ ਜਾਮ ਕਰਨਾ ਪਿਆ। ਹੁਣ ਅਸੀਂ ਓਨਾ ਚਿਰ ਅਸੀਂ ਇਹਨੂੰ ਜਾਮ ਕਰਕੇ ਰੱਖਾਂਗੇ, ਓਨਾ ਚਿਰ ਅਸੀਂ ਇੱਥੇ ਆਪਣਾ ਪ੍ਰਦਰਸ਼ਨ ਕਰਾਂਗੇ, ਅਸੀਂ ਰੋਸ ਧਰਨਾ ਲਾ ਕੇ ਰੱਖਾਂਗੇ ਜਿੰਨਾ ਚਿਰ ਸਰਕਾਰ ਸਾਡੀ ਉਹ ਫੈਕਟਰੀ ਦੇ ਉੱਤੇ ਸੀਜ਼ ਬੰਦ ਤਾਲਾ ਨਹੀਂ ਲਾ ਦਿੰਦੀ।
ਮੋਹਨ ਸਿੰਘ ਬਾਵੇ, ਬਲਾਕ ਪ੍ਰਧਾਨ ਮਸਲਾ ਬੀਕੇਯੂ ਕਰਦੀ ਹਾਂ ਜੀ।
ਅੱਜ ਧਰਨਾ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਧਰਨਾ ਜੀ ਦੋ ਮੰਨ ਲਓ ਦੋ ਗੱਲਾਂ ਕਰਕੇ ਲਾਇਆ। ਇੱਕ ਤਾਂ ਜੋ ਮੁਸ਼ਕਾਬਾਦ ਫੈਕਟਰੀ ਲੱਗ ਰਹੀ ਹੈ ਜੀ ਬਾਇਓਗੈਸ ਦੀ, ਉਹਦੇ ਸੰਬੰਧ ਤੇ ਲਾਇਆ। ਉਹ ਸਾਡੇ ਇਲਾਕੇ ਨੂੰ ਜੋ ਆਲੇ ਦੁਆਲੇ ਦੇ ਪਿੰਡਾਂ ਵੱਲੋਂ ਮੰਨ ਲਓ ਫੈਕਟਰੀ ਨਾ ਲੱਗਣ ਦੇ ਕਰਕੇ ਵੀ ਨਾ ਲਾਈ ਜਾਵੇ, ਤਾਂ ਅਸੀਂ ਉਰੇ ਬੈਠੇ ਹਾਂ ਜੀ।
ਤੇ ਹੁਣ ਕਿਵੇਂ ਕਦੋਂ ਤੱਕ ਰਹੂਗਾ ਧਰਨਾ ਜਾਰੀ ਇਹ?
ਧਰਨਾ ਜੀ ਲੰਬੇ ਸਮੇਂ ਤੋਂ ਹੀ ਬੈਠੇ ਹਾਂ। ਟਰਾਲੀਆਂ ਦੇ ਵਿੱਚ ਅਸੀਂ ਆਪਣਾ ਸਮਾਨ ਲਗਾਇਆ ਜਾਂਦਾ, ਪੈਣ ਦਾ ਪ੍ਰਬੰਧ ਹੈ ਸਾਡਾ, ਰੋਟੀ ਪਾਣੀ ਦਾ ਵੀ, ਤੇ ਅਸੀਂ ਉਰੇ ਲਗਾਤਾਰ ਬੈਠਾਂਗੇ ਜਿੰਨਾ ਚਿਰ ਫੈਕਟਰੀ ਵਾਲੇ ਸਾਡੀ ਗੱਲ ਨਹੀਂ ਹੁੰਦੀ।
ਇਹ ਪੰਜਾਬ ਦਾ ਸਭ ਤੋਂ ਵੱਧ ਆਪਣੇ ਦਰਿਆਵਾਂ ਦਾ ਪਾਣੀ ਦਾ ਬਸਿਆ ਹੋਇਆ ਇਲਾਕਾ ਹੈਗਾ। ਪਿਛਲੀ ਵਾਰੀ ਭਗਵੰਤ ਮਾਨ ਦੀ ਸਰਕਾਰ ਨੇ ਕੁਹਾੜੇ 'ਚ ਟੈਕਸਟਾਈਲ ਪਾਰਕ ਲਾਉਣ ਦਾ ਬਿਆਨ ਕਰਤਾ ਸੀਗਾ। ਉੱਥੇ ਵੀ ਪਾਣੀ ਗੰਦਾ ਹੋਣ ਦੇ ਨਾਤੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹ ਟੈਕਸਟਾਈਲ ਪਾਰਕ ਦਾ ਵਿਰੋਧ ਕੀਤਾ ਸੀਗਾ, ਕਿਉਂਕਿ ਅੱਜ ਪੰਜਾਬ ਦੀ ਅਗਲੀਆਂ ਪੀੜ੍ਹੀਆਂ ਜਿਹੜੀਆਂ ਕੈਂਸਰ ਹੋਰ ਖਰਾਬੀਆਂ ਸਾਡੇ ਪਾਣੀ 'ਚ ਦੌਰਾਨ ਦਰਿਆਵਾਂ 'ਚ ਆ ਰਹੀ ਹੈ, ਉਹ ਤੁਸੀਂ ਲੁਧਿਆਣੇ ਤੋਂ ਥੱਲੇ ਜਿਹੜੇ ਪਿੰਡ ਹੈ ਉਹ ਤੁਸੀਂ ਦੇਖ ਸਕਦੇ ਹੋ, ਉੱਥੇ ਬੱਚਿਆਂ ਦੇ ਦੰਦ ਗਲੇ ਹੋਏ ਹੈ, ਕੈਂਸਰ ਆਇਆ ਹੋਇਆ ਹੈਗਾ। ਜਿਹੜਾ ਪ੍ਰੋਗਰਾਮ ਅੱਜ ਉਰੇ ਇਹਨਾਂ ਨੇ ਰੱਖਿਆ, ਇਹਦੇ ਵਿੱਚ ਜਿਹੜਾ ਇਹ ਘੁੰਗਰਾਲੀ ਕਲਾਂ ਪਿੰਡ ਹੈ, ਇਹੋ ਜਿਹਾ ਪ੍ਰੋਜੈਕਟ ਲੱਗਿਆ ਹੋਇਆ ਹੈਗਾ, ਜਿਹਦੇ ਵਿੱਚ ਸ਼ਿਕਾਇਤਾਂ ਇਹਨਾਂ ਨੇ ਵੀਡੀਓਗ੍ਰਾਫੀ ਕਰਕੇ ਉੱਥੇ ਦੇ ਪਿੰਡਾਂ ਦੀ ਹਾਲਾਤ ਦੇਖੀ ਹੈ ਤੇ ਉੱਥੇ ਦੇ ਵਾਸੀਆਂ ਦੇ ਵੱਖ-ਵੱਖ ਰੋਗ ਆਏ ਹੋਏ ਹੈ, ਕਿਉਂਕਿ ਉਹਨਾਂ ਦਾ ਪਾਣੀ ਖਰਾਬ ਹੋ ਗਿਆ ਹੈਗਾ, ਕਿਉਂਕਿ ਫੈਕਟਰੀ ਉੱਥੇ ਪਾਣੀ ਥੱਲੇ ਵੀ ਛੱਡਦੀ ਹੈ ਤੇ ਜਿਹੜਾ ਉਹ ਪ੍ਰੋਸੈਸਿੰਗ ਵਾਸਤੇ ਸਾਰਾ ਦਿੱਲੀ ਤੋਂ ਲੈ ਕੇ ਗੰਦ ਉੱਥੇ ਸੁੱਟ ਕੇ ਉਹਦੇ ਤੋਂ ਗੈਸ ਬਣਾਉਂਦੀ ਹੈ, ਉਹਦੇ ਨਾਲ ਜਿਹੜਾ ਸਮੈਲ ਆਉਂਦੀ ਹੈ, ਪਿੰਡ ਰਹਿਣ ਜੋਗਾ ਨਹੀਂ ਹੋ ਗਿਆ ਹੈਗਾ। ਇਹ ਜਿਹੜਾ ਕੰਮ ਹੋ ਰਿਹਾ ਹੈਗਾ, ਇਹ ਸਾਡੇ ਪੰਜਾਬ ਦੀਆਂ ਅਗਲੀਆਂ ਪੀੜ੍ਹੀਆਂ ਨੂੰ ਬਿਲਕੁਲ ਖਰਾਬ ਕਰ ਰਿਹਾ ਹੈਗਾ। ਜਿਹੜੀ ਇਸ ਸਮਾਜ ਨੇ ਉੱਠ ਕੇ ਇਸ ਨੂੰ ਪਹਿਲਾਂ ਹੀ ਨੱਥ ਪਾਉਣ ਦਾ ਯਤਨ ਕੀਤਾ ਹੈ, ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਬਾਰ-ਬਾਰ ਇਹ ਸਰਕਾਰ ਇੱਥੇ ਇਹੋ ਜਿਹੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਜਿਹੜਾ ਸਾਡਾ ਵਾਤਾਵਰਣ, ਅਗਲੀਆਂ ਪੀੜ੍ਹੀਆਂ ਦਾ ਰਹਿਣ ਬਹਿਣ ਦਾ ਨਾਸ ਕਰਨ ਤੇ ਆਈ ਹੋਈ ਹੈ। ਕਿੱਥੇ ਸੋਚ ਸੀਗੀ ਇਹ ਸਰਕਾਰ ਦਿੱਲੀ ਤੋਂ ਵਧੀਆ ਨੌਕਰੀਆਂ ਲੈ ਕੇ ਆਊਗੀ, ਪਰ ਅੱਜ ਅਸੀਂ ਇਹੀ ਦੇਖਦੇ ਹਾਂ ਦਿੱਲੀ ਦਾ ਗੰਦ, ਉਹਦੀ ਮੁਸ਼ਕ, ਉਹਦੀਆਂ ਜਿਹੜੀਆਂ ਕੈਂਸਰ ਰੋਗ, ਉਹ ਸਾਰੇ ਸਾਡੇ ਪਿੰਡਾਂ ਦੇ ਵਿੱਚ ਲੈ ਕੇ ਆ ਰਹੀ ਹੈ, ਜਿੱਥੇ ਵੀਹ ਵੀਹ ਫੁੱਟ ਪਾਣੀ ਇੱਥੇ ਮਿਲਦਾ। ਪੰਜਾਬ 'ਚ ਇਹੋ ਜਿਹੀ ਕੋਈ ਧਰਤੀ ਨਹੀਂ ਹੈਗੀ। ਇਹ ਵੀ ਜੇ ਖਰਾਬ ਕਰਨ ਲੱਗ ਪਏ ਤਾਂ ਸਾਡੇ ਵਾਸਤੇ ਉਰੇ ਨਰਕ ਬਣ ਜਾਊਗਾ। ਸਾਡੇ ਉਰੇ ਬੱਚੇ ਨਹੀਂ ਪਲ ਸਕਣੇ, ਸਾਡੇ ਉਰੇ ਅੱਗੇ ਕਾਰੋਬਾਰ ਨਹੀਂ ਹੋਣੇ, ਸਾਡੇ ਉਰੇ।
ਘਰਾਂ ਦੇ ਵਿੱਚ ਵਿਆਹੁਣ ਵਾਸਤੇ ਵੀ ਔਰ ਇਹ ਪਰਹੇਜ਼ ਕਰਨਗੇ ਕਿ ਇਹਨਾਂ ਦੇ ਪਿੰਡ 'ਚ ਤਾਂ ਮੁਸ਼ਕ ਆਉਂਦੀ ਹੈ, ਉੱਥੇ ਆਪਣੀ ਕੁੜੀ ਗਲਤੀ ਨਾਲ ਵੀ ਨਾ ਵਸਾ ਦਿਓ। ਸੋ ਇਹ ਇਸ ਇਲਾਕੇ ਦਾ ਇੱਕ ਬਹੁਤ ਅਹਿਮ ਮਸਲਾ ਹੈਗਾ ਔਰ ਹਰੇਕ ਸਿਆਸੀ ਪਾਰਟੀ ਨੂੰ ਇਹਦੇ ਉੱਤੇ ਜੁੜ ਕੇ ਇਹਨਾਂ ਦੀ ਰਖਵਾਲੀ ਕਰਨੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਸੀਂ ਡਟ ਕੇ ਇਹਨਾਂ ਨਾਲ ਖੜੇ ਹਾਂ। ਜੋ ਕੰਗਰਾਲੇ ਦੇ ਵਿੱਚ ਕਾਰਜਕਾਰੀ ਹੋਈ ਹੈ, ਸਰਕਾਰ ਉਹਦੇ ਵਿੱਚ ਫੈਕਟ ਫਾਈਂਡਿੰਗ ਕਮਿਸ਼ਨ ਬਣਾਏ, ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਉੱਥੇ ਜਾ ਕੇ ਫੈਕਟ ਫਾਈਂਡਿੰਗ ਕਰਕੇ ਆਏ, ਪੋਲਿਊਸ਼ਨ ਬੋਰਡ ਇਹਨੂੰ ਫਿਰ ਤੋਂ ਮੁੜ ਕੇ ਜਾਂਚ ਕਰੇ। ਇਹ ਕੰਮ ਅੱਗੇ ਨਹੀਂ ਵਧਣ ਦੇਣਾ ਚਾਹੀਦਾ ਜਿੰਨੀ ਦੇਰ ਤਸੱਲੀ ਨਾਲ ਇਹਦਾ ਕੋਈ ਜਵਾਬ ਨਹੀਂ ਮਿਲਦਾ। ਤੇ ਜੋ ਅੱਜ ਦੀ ਸਥਿਤੀ ਹੈ ਉਹਦੇ ਵਿੱਚ ਘੁੰਗਰਾਲੀ ਕਲਾਂ ਜਾ ਕੇ ਦੇਖ ਲਓ, ਬਿਲਕੁਲ ਨਾਸ ਮਾਰਿਆ ਹੋਇਆ ਇਹਨਾਂ ਨੇ।
ਲਈ ਮੀਟਿੰਗਾਂ ਦਾ ਦੌਰ ਕਾਫੀ ਦੇਰ ਤੋਂ ਚੱਲ ਰਿਹਾ ਵਾ ਉਹ, ਪਰ ਮੀਟਿੰਗਾਂ ਕੋਈ ਸਿੱਟਾ ਨਾ ਨਿਕਲਣ ਕਰਕੇ ਇਹ ਇਹਨਾਂ ਨੂੰ ਧਰਨਾ ਲਾਉਣਾ ਪਿਆ ਵਾ, ਜੋ ਕਿ ਤੁਹਾਨੂੰ ਪਤਾ ਹੀ ਉਹ ਮੁਸ਼ਕਾਬਾਦ ਫੈਕਟਰੀ ਲੱਗ ਰਹੀ ਆ, ਬਾਇਓਗੈਸ ਪਲਾਂਟ, ਜੋ ਕਿ ਬਹੁਤ ਹੀ ਕਹਿ ਲਈਏ ਵੀ ਨਜਾਇਜ਼ ਲੱਗ ਰਹੀ ਆ, ਪਿੰਡਾਂ ਵਾਲਿਆਂ ਦਾ ਕਹਿਣਾ ਵਾ। ਅਤੇ ਉਸ ਤਰ੍ਹਾਂ ਹੀ ਇੱਕ ਫੈਕਟਰੀ ਘੁੰਗਰਾਲੀ ਰਾਜਪੂਤਾਂ ਵੀ ਲੱਗੀ ਆ, ਜਿੱਥੇ ਕਿ ਐਮ ਐਲ ਏ ਸਾਹਿਬ ਖੁਦ ਵਿਜ਼ਿਟ ਕਰਕੇ ਆਏ ਸੀ ਪਿੰਡ ਵਾਲਿਆਂ ਨੂੰ ਨਾਲ ਲੈ ਕੇ। ਉੱਥੇ ਦੀਆਂ ਬੀਬੀਆਂ ਦਾ ਕਹਿਣਾ ਸੀ ਬਈ ਸਾਡੇ ਬੱਚਿਆਂ ਨੂੰ ਸਾਹ ਲੈਣਾ ਔਖੇ ਹੋ ਗਏ ਨੇ, ਇੰਨੀ ਗੰਦੀ ਸਮੈਲ ਆਉਂਦੀ ਆ, ਕੋਈ ਸਾਡੇ ਕੋਲ ਰਾਤ ਨਹੀਂ ਕੱਟਦਾ। ਉਸ ਕਰਕੇ ਇੱਥੇ ਵੀ ਐਮ ਐਲ ਏ ਸਾਹਿਬ ਨੇ ਜੋ ਆਪਣੇ ਨਾਲ ਲਿਜਾ ਕੇ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ, ਪਿੰਡ ਵਾਲਿਆਂ ਨੂੰ ਨਾਲ ਲੈ ਕੇ, ਬਈ ਉਹ ਇਹ ਫੈਕਟਰੀ ਬੰਦ ਕਰਵਾ ਸਕਣ।
ਤੁਹਾਡੀ ਪਾਰਟੀ ਵੱਲੋਂ ਵੀ ਨੁਮਾਇੰਦੇ ਪਹੁੰਚੇ ਨੇ, ਕਿੰਨੇ ਨੁਮਾਇੰਦੇ ਨੇ ਜਿਹੜੇ ਧਰਨੇ ਵਿੱਚ ਸ਼ਿਰਕਤ ਕਰ ਰਹੇ ਨੇ?
ਦੇਖੋ, ਸਾਨੂੰ ਜੋ ਜ਼ਿੰਮੇਵਾਰੀ ਲਾਈ ਸੀ ਸਾਡੇ ਚੇਅਰਮੈਨ ਸਾਹਿਬ, ਮੇਰੀ, ਉਹਨਾਂ ਦੇ ਪੀਏ ਸਾਹਿਬ ਜਾਂ ਹੋਰ ਦੋ ਚਾਰ ਸੱਜਣ ਜੋ ਸਾਡੇ ਨਾਲ ਆਏ ਨੇ, ਉਹਨਾਂ ਸਾਰੇ ਜ਼ਿੰਮੇਵਾਰੀ ਐਮ ਐਲ ਏ ਸਾਹਿਬ ਨੇ ਲਾਈ ਸੀ ਕਿ ਤੁਸੀਂ ਪਿੰਡ ਵਾਲਿਆਂ ਦੀ ਜੋ ਵੀ ਮੰਗ ਆ, ਜੋ ਵੀ ਹੈ, ਉਹਨਾਂ ਦੇ ਨਾਲ ਡਟ ਕੇ ਖੜੋ। ਵੀ ਮੈਂ ਉਹਨਾਂ ਉਹਨਾਂ ਨੂੰ ਭਰੋਸਾ ਦਵਾਉਂਦਾ ਮੈਂ ਐਮ ਐਲ ਏ ਸਾਹਿਬ ਵੱਲੋਂ ਵੀ ਉਹ ਪਿੰਡ ਵਾਲਿਆਂ ਦੇ ਨਾਲ ਨੇ। ਜੇ ਕਿਤੇ ਕਿਤੇ ਸਾਨੂੰ ਗ੍ਰਿਫਤਾਰੀ ਵੀ ਦੇਣੀ ਪੈਗੀ ਤਾਂ ਸਭ ਤੋਂ ਪਹਿਲਾਂ ਮੈਂ ਗ੍ਰਿਫਤਾਰੀ ਦਊਂਗਾ ਇਸ ਫੈਕਟਰੀ ਦੇ ਵਿਰੋਧ ਵਿੱਚ।
ਸਰਕਾਰ ਤੁਹਾਡੀ ਹੈ, ਤੁਹਾਨੂੰ ਹੀ ਸਰਕਾਰ ਦੇ ਖਿਲਾਫ ਧਰਨਾ ਲਗਾਉਣਾ ਜਾਂ ਪੈ ਰਿਹਾ, ਕਿਵੇਂ ਦੇਖਦੇ ਹੋ ਇਹਨੂੰ?
ਕੁਝ ਮਜਬੂਰੀਆਂ ਹੁੰਦੀਆਂ ਜੀ, ਕਾਗਜ਼ੀ ਕਹਿ ਲਈਏ ਕਿ ਕੋਈ ਜੋ ਪਿੰਡ ਦਾ ਹੀ ਬੰਦਾ ਵਾ ਜੀ, ਉਹ ਆਪਣੇ ਐਨ ਓ ਸੀ ਵਗੈਰਾ ਪਹਿਲਾਂ ਲਈ ਬੈਠਾ, ਇਕੱਠੇ ਕਰੀ ਬੈਠਾ, ਜਿਵੇਂ ਉਹਦੀ ਪਹਿਲਾਂ ਪਲੈਨਿੰਗ ਹੁੰਦੀ ਆ। ਉਸ ਕਰਕੇ ਐਮ ਐਲ ਏ ਦੇ ਮਜਬੂਰ ਨੇ, ਪ੍ਰਸ਼ਾਸਨ ਵੀ ਮਜਬੂਰ ਹੋ ਜਾਂਦਾ ਕਿਤੇ ਨਾ ਕਿਤੇ ਕੋਰਟ ਰਾਹੀਂ, ਤਾਂ ਕਰਕੇ ਸਾਡੀ ਮਜਬੂਰੀ ਆ ਵੀ ਅਸੀਂ ਖੁੱਲ੍ਹ ਕੇ ਇਸ ਦਾ ਵਿਰੋਧ ਨਹੀਂ ਕਰ ਸਕਦੇ। ਪਰ ਜਿੰਨਾ ਵੀ ਅਸੀਂ ਵਿਰੋਧ ਕਰ ਰਹੇ ਹਾਂ, ਉਹ ਪੂਰਾ ਖੁੱਲ੍ਹ ਕੇ ਦਿਲੋਂ ਕਰ ਰਹੇ ਹਾਂ। ਅਸੀਂ ਪਿੰਡਾਂ ਦੇ ਨਾਲ ਹਾਂ, ਕਿਉਂਕਿ ਇੱਥੇ ਦੇ ਤਕਰੀਬਨ ਚੌਦਾਂ ਪਿੰਡ ਪ੍ਰਭਾਵਿਤ ਹੋ ਰਹੇ ਇਸ ਚੀਜ਼ ਦੇ ਨਾਲ। ਸਾਡਾ ਸਮਰਾਲਾ ਸ਼ਹਿਰ ਜੋ ਹੈ, ਹਲਕਾ ਹੈ, ਬਹੁਤ ਹੀ ਪਿਆਰ ਭਰਿਆ ਅਤੇ ਸ਼ਾਂਤਮਈ ਹੈ। ਇੱਥੇ ਪਾਣੀ, ਵਾਤਾਵਰਨ ਬਹੁਤ ਜ਼ਿਆਦਾ ਵਧੀਆ ਵਾ ਅਤੇ ਅਸੀਂ ਚਾਹੁੰਦੇ ਇੱਥੇ ਦਾ ਵਾਤਾਵਰਨ ਜਾਂ ਪਾਣੀ ਪ੍ਰਦੂਸ਼ਿਤ ਹੋਵੇ ਇਸ ਤਰ੍ਹਾਂ ਹੀ ਕੋਈ ਫੈਕਟਰੀ ਲੱਗਣ ਦੇ ਨਾਲ। ਕਰਾਂਗੇ, ਉਹਨਾਂ ਦੇ ਨਾਲ ਖੜਾਂਗੇ ਡਟ ਕੇ। ਜੇ ਕਿੱਥੇ ਵੀ ਸੀ ਐਮ ਸਾਹਿਬ ਤੱਕ ਵੀ ਜਾਣਾ ਪਊ ਜਾਵਾਂਗੇ, ਪਰ ਇਹ ਫੈਕਟਰੀ ਨੂੰ ਬੰਦ ਕਰਵਾ ਕੇ ਰਹਾਂਗੇ।
ਦੇਖੋ, ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਮੁਸ਼ਕਾਬਾਦ ਨਗਰ ਇਲਾਕਾ ਸਾਰਾ ਉੱਥੇ, ਚਾਹੇ ਉਹ ਕੀਰਨੀਆਂ, ਚਾਹੇ ਉਹ ਟੱਪਰੀਆਂ, ਚਾਹੇ ਉਹ ਹਰਿਓਆਂ, ਚਾਹੇ ਹੇੜੀਆਂ, ਚਾਹੇ ਬਰਮਾ, ਚਾਰ ਸਾਹਿਬ, ਸਿਆਲਾ ਵਰਗੇ ਜਿਹੜੇ ਸਾਰੇ ਨਗਰ ਨੇ ਪੰਦਰਾਂ ਵੀਹ ਪਿੰਡਾਂ ਦਾ, ਇਹ ਬਹੁਤ ਵੱਡਾ ਮਸਲਾ ਜਿਹੜਾ ਹੈਗਾ ਇਹ ਸਰਕਾਰ ਦੇ ਅਧੀਨ ਵੀ ਹੈ, ਪ੍ਰਸ਼ਾਸਨ ਦੇ ਉਹਨਾਂ ਦੇ ਵਿਚਾਰ ਅਧੀਨ ਵੀ ਹੈਗਾ। ਲੇਕਿਨ ਲੰਮੇ ਸਮੇਂ ਤੋਂ ਵਿਚਾਰੇ ਇੱਥੇ ਜਿੱਥੇ ਆਪਾਂ ਹੁਣ ਸੜਕ ਜਾਮ ਕੀਤੀ ਹੋਈ ਆ, ਤਕਰੀਬਨ ਤਿੰਨ ਚਾਰ ਵਾਰ ਤਾਂ ਇੱਥੇ ਬੈਠ ਕੇ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਇਹਨਾਂ ਨੂੰ ਵੀ ਤੁਸੀਂ ਇੱਥੋਂ ਧਰਨਾ ਚੱਕ ਦਿਓ ਤਾਂ ਕਿ ਆਪਾਂ ਕੋਈ ਨਾ ਕੋਈ ਜਿਹੜਾ ਹੱਲ ਕਰ ਲਵਾਂਗੇ। ਔਰ ਬਹੁਤ ਜੱਦੋ ਜਹਿਦ ਜਿਹੜੇ ਨਗਰ ਨਿਵਾਸੀ ਕਰ ਰਹੇ ਨੇ, ਇਹਦੇ 'ਚ ਬਹੁਤ ਵੱਡੀ ਜਿਹੜੀ ਗੈਸ ਏਜੰਸੀ ਸ਼ੁਰੂ ਹੋਣ ਜਾ ਰਹੀ ਹੈ ਉੱਥੇ, ਉਹਦੀ ਚਾਰ ਦੀਵਾਰੀ ਹੋਈ ਆ, ਉਹਦੇ ਹੋਰ ਜਿਹੜੇ ਸਾਰੀਆਂ ਉਹਨਾਂ ਨੇ ਕਾਰਵਾਈ ਕੀਤੀਆਂ ਨੇ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹਾ ਬੰਦਾ ਹੋਊਗਾ ਜਿਹੜਾ ਕਹਿੰਦੇ ਵੀ ਸਾਡੇ ਇੰਡਸਟਰੀ ਨਾ ਲੱਗੇ। ਸਾਰੇ ਚਾਹੁੰਦੇ ਨੇ ਵੀ ਇੰਡਸਟਰੀ ਲੱਗੇ, ਲੇਕਿਨ ਇਹਦਾ ਕਾਰਨ ਕੀ ਆ? ਇਹਦਾ ਕਾਰਨ ਇਹ ਆ ਵੀ ਇਹ ਪ੍ਰਦੂਸ਼ਿਤ ਜਿਹੜੀ ਇੰਡਸਟਰੀ ਆ, ਬਹੁਤ ਵੱਡਾ ਇਹਦਾ ਬਦਬੂ ਮਾਰਨੀ ਆ, ਕਿਉਂਕਿ ਘੁੰਗਰਾਲੀ ਰਾਜਪੂਤਾਂ ਦੇਖ ਕੇ ਆਏ ਨੇ, ਐਮਐਲਏ ਸਾਹਿਬ ਵੀ ਨਾਲ ਸੀ, ਸਾਰੇ ਪ੍ਰਬੰਧਕ, ਸਾਰੇ ਨਗਰ ਨਿਵਾਸੀ ਨਾਲ ਸੀ। ਉੱਥੇ ਪਿੰਡ ਵਾਲੇ ਲੱਗ ਤਾਂ ਗਈ ਉਹ, ਲੇਕਿਨ ਪਿੰਡ ਵਾਲੇ ਦੁਖੀ ਬਹੁਤ। ਤੁਸੀਂ ਆਪ ਜਾ ਕੇ ਦੇਖੋ ਉੱਥੇ ਜਾ ਕੇ, ਕਿਉਂਕਿ ਮੇਰੇ ਤਾਂ ਹਲਕੇ ਦੇ ਵਿੱਚ ਰਿਹਾ ਪਹਿਲਾਂ ਘੁੰਗਰਾਲੀ ਰਾਜਪੂਤਾਂ, ਉਹਨਾਂ ਨਾਲ ਮੇਰੀ ਲੋਕਾਂ ਨਾਲ ਗੱਲ ਹੋਈ ਆ, ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਵਾਕਈ ਅਸੀਂ ਤਾਂ ਲਗਾ ਬੈਠੇ, ਫਸ ਗਏ, ਲੇਕਿਨ ਤੁਸੀਂ ਕੋਸ਼ਿਸ਼ ਕਰੋ ਵੀ ਇਹ ਜਿਹਾ ਜਿਹੜਾ ਹੈਗਾ ਇਹ ਨਾ ਲੱਗਣ ਦਿੱਤੀ। ਮੈਂ ਉਹ ਪਰਿਵਾਰ ਨੂੰ ਵੀ ਬੇਨਤੀ ਕਰਦਾ, ਠੀਕ ਆ ਕਿ ਪੈਸਾ ਆਉਂਦਾ ਜਾਂਦਾ ਰਹਿੰਦਾ, ਚਲੇ ਜਾਂਦੇ ਨੇ ਲੋਕ, ਆ ਜਾਂਦੇ ਨੇ, ਲੇਕਿਨ ਜਿਹੜਾ ਨਗਰ ਨਿਵਾਸੀ ਨੇ ਜਾਂ ਆਪਣੇ ਪਰਿਵਾਰ ਹੁੰਦੇ ਨੇ, ਪਹਿਲਾਂ ਉਹ ਹੋਣੇ ਚਾਹੀਦੇ ਨੇ। ਆਪਾਂ ਪਰਿਵਾਰਾਂ ਨੂੰ ਛੱਡ ਕੇ, ਨਗਰ ਨਿਵਾਸੀਆਂ ਨੂੰ ਛੱਡ ਕੇ ਆਪਾਂ ਪੈਸੇ ਮਗਰ ਦੀ ਪੈਸੇ ਦੀ ਦੌੜ ਦੇ ਵਿੱਚ ਹੋ ਗਏ। ਸੋ ਮੇਰੀ ਬੇਨਤੀ ਆ ਉਹਨਾਂ ਨੂੰ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਐਮਐਲਏ ਸਾਹਿਬ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੇ ਸਾਰੇ ਦੁਖੀ ਪਰਿਵਾਰ ਇੱਥੇ ਬੈਠੇ ਨੇ, ਨਗਰ ਬੈਠੇ ਨੇ, ਇਹਨਾਂ ਦੀ ਆ ਕੇ ਸੁਣੋ, ਇਹਨਾਂ ਨੂੰ ਵਿਸ਼ਵਾਸ ਦਿਵਾਓ ਤਾਂ ਕਿ ਕੋਈ ਨਾ ਕੋਈ ਜਿਹੜਾ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਮੈਂ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਉੱਪਰ ਉੱਠ ਕੇ ਨਗਰ ਨਿਵਾਸੀਆਂ ਦੇ ਨਾਲ, ਇਲਾਕੇ ਦੇ, ਕਿਉਂਕਿ ਮੇਰਾ ਪਿੰਡ ਵੀ ਵਿੱਚ ਨਾਲ ਆ, ਮੁਸ਼ਕਾ ਦੇ ਨਾਲ ਸਾਡਾ ਖੀਰਨੇ ਪਿੰਡ ਪੈਂਦਾ, ਮੁਸ਼ਕਾਤ ਵੀ ਸਾਡਾ ਆਪਣਾ ਪਿੰਡ ਆ, ਇਹ ਇਲਾਕਾ ਵੀ ਸਾਡਾ ਆਪਣਾ, ਕਿਉਂਕਿ ਸਾਡਾ ਪਹਿਲਾ ਫਰਜ਼ ਬਣਦਾ ਅਸੀਂ ਲੋਕਾਂ ਦੇ ਨਾਲ ਬੈਠੀ ਆ ਕੇ, ਉਸ ਤੋਂ ਬਾਅਦ ਅਸੀਂ ਕੋਈ ਹੱਲ ਕਰ ਸਕਦੀਏ ਨਹੀਂ, ਅਸੀਂ ਲੋਕਾਂ ਦੇ ਨਾਲ ਖੜੇ ਆ। ਸਰਕਾਰ ਸਰਕਾਰ ਨੂੰ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਕੋਈ ਇਸ ਚੀਜ਼ ਦਾ ਜਿਹੜਾ ਇਹ।